ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕੀ ਹੈ ਰਿਲੇਸ਼ਨ ਐਸਟ੍ਰੋਲੋਜੀ ਐਂਡ ਸਪਿਰਚੁਅਲਿਟੀ ਦਾ, ਯਾਨੀ ਕਿ ਜੋਤਿਸ਼ ਦਾ ਅਤੇ ਅਧਿਆਤਮਿਕਤਾ ਦਾ ਆਪਸ ਵਿੱਚ ਕੀ ਰਿਸ਼ਤਾ ਹੈ। ਜਿਹੜਾ ਅਧਿਆਤਮਿਕਤਾ ਹੈ, ਯਾਨੀ ਪਰਮਾਤਮਾ ਦੀ ਜਿਹੜੀ ਅਨੁਭੂਤੀ ਹੈਗੀ ਹੈ ਜਾਂ ਪਰਮਾਤਮਾ ਇਟਸੈਲਫ ਜਿਹੜਾ ਕਾਇਨਾਤ ਹੈ, ਉਸ ਦੇ ਵਿੱਚ ਜੋਤਿਸ਼ ਸਿਰਫ ਇੱਕ ਉਹਦੀਆਂ ਹਜ਼ਾਰਾਂ ਜਿਹੜੀਆਂ ਸ਼ਕਤੀਆਂ, ਸੋ ਕਾਲ ਪਾਵਰਸ ਜਿਹੜੀਆਂ ਇਨਸਾਨ ਨੂੰ ਮਿਲੀਆਂ ਹੋਈਆਂ, ਉਹਨਾਂ ਦੇ ਵਿੱਚ ਇੱਕ ਛੋਟਾ ਜਿਹਾ ਐਸਾ ਕੈਲਕੂਲੇਸ਼ਨ ਦਾ ਹਿੱਸਾ ਆ ਜਿਸ ਦੇ ਨਾਲ ਇਨਸਾਨ ਦੇ ਪਿਛਲੇ ਅਗਲੇ ਕਰਮਾਂ ਦਾ ਪਤਾ ਲੱਗਦਾ ਆ। ਹੁਣ ਅਧਿਆਤਮ ਕੀ ਹੈ, ਧਰਮ ਕੀ ਹੈ? ਧਰਮ ਦੇ ਵਿੱਚ ਕੀ ਹੈ ਕਿ ਬਹੁਤ ਸਾਰੇ ਇਸ ਦੁਨੀਆ ਦੇ ਧਰਮ ਇਹ ਬਲੀਵ ਕਰਦੇ ਆ ਕਿ ਇਨਸਾਨ ਜਿਸ ਤਰ੍ਹਾਂ ਦਾ ਵੀ ਕੋਈ ਕਰਮ ਕਰਦਾ ਹੈ, ਉਸ ਕਰਮ ਦਾ ਉਸ ਨੂੰ ਫਲ ਮਿਲਦਾ ਹੈ। ਜਾਂ ਕੁਝ ਐਸੇ ਕਰਮ ਹੈ, ਤੁਸੀਂ ਹੁਣੇ ਹੀ ਕਰੋ, ਅੱਗ 'ਚ ਹੱਥ ਪਾਓ, ਤੁਹਾਡਾ ਹੱਥ ਉਸੇ ਵੇਲੇ ਜਲਦਾ ਆ। ਕੁਝ ਕਰਮ ਹੈ ਅਸੀਂ ਮਹੀਨਾ ਭਰ ਕਰਦੇ ਰਹਿੰਦੇ ਹਾਂ ਤੇ ਫਿਰ ਉਹ ਇਕੱਠਾ ਹੀ ਜਿਹੜਾ ਨਾ ਕਾਰਡ ਘਸਾਇਆ ਹੁੰਦਾ, ਫਿਰ ਬਿੱਲ ਆਉਂਦਾ ਆ, ਉਹ ਕਰਮਾਂ ਦਾ ਫਲ ਇਕੱਠਾ ਫਿਰ ਭੁਗਤਣਾ ਪੈਂਦਾ। ਕੁਝ ਸਾਲ ਲੱਗਦੇ ਆ, ਚੰਗੇ ਜਾਂ ਮਾੜੇ ਕੋਈ ਵੀ ਕਰਮ, ਕਿਸੇ ਨੂੰ ਪੂਰੇ ਜਨਮ ਦੇ ਵਿੱਚ ਜਿਹੜੇ ਹੋ ਸਕਦੇ ਉਹਦੇ ਚੰਗੇ ਜਾਂ ਮਾੜੇ ਕਰਮਾਂ ਦਾ ਫਲ ਜਿਹੜਾ ਨਾਲ ਦੀ ਨਾਲ ਹੀ ਮਿਲਦਾ ਰਿਹਾ ਹੋਵੇ, ਕਿਸੇ ਨੂੰ ਨਾ ਮਿਲਿਆ ਹੋਵੇ। ਤੇ ਕਈ ਵਾਰੀ ਅਸੀਂ ਕਹਿੰਦੇ ਨਾ, ਯਾਰ ਆਹ ਬੰਦਾ ਬੜਾ ਲੱਕੀ ਹੈ, ਇਹ ਕਰਦਾ ਕੁਰਦਾ ਕੁਛ ਨਹੀਂ, ਇਹਦਾ ਪਿਛਲੇ ਹੀ ਕਰਮ ਕੀਤੇ ਹੋਏ ਇਹਦੇ ਚੰਗੇ ਜਿਹੜੇ ਇੱਕਦਮ ਐਸ਼ ਕਰਦਾ ਫਿਰਦਾ। ਅਸਲ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਹੈ, ਇੱਕ ਗੁਰਬਾਣੀ ਦੇ ਵਿੱਚ ਵੀ ਤੇ ਹੋਰ ਧਰਮਾਂ ਦੇ ਵਿੱਚ ਵੀ, ਗੀਤਾ ਦੇ ਵਿੱਚ ਵੀ ਕਰਮਾਂ ਦੀ ਜਿਹੜੀ ਗੱਲ ਬਹੁਤ ਕੀਤੀ ਗਈ ਹੈ। ਗੁਰਬਾਣੀ ਦੇ ਵਿੱਚ ਲਾਈਨ ਆਉਂਦੀ ਹੈ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਕੱਪੜਾ ਇਸ ਸਰੀਰ ਨੂੰ ਕਿਹਾ ਜਾਂਦਾ ਆ ਕਿ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਇਹ ਜਿਹੜਾ ਰੂਪ ਹੈ ਖੂਬਸੂਰਤ, ਮਤਲਬ ਇਹ ਸਰੀਰ, ਇਹ ਇੱਥੇ ਹੀ ਛੱਡ ਜਾਣਾ ਅਸੀਂ। ਇਸ ਕਰਕੇ ਜਦੋਂ ਉਹ ਨਿਗਾਹ ਪੈਂਦੀ ਹੈ ਉਸ ਉਸ ਪਰਮਾਤਮਾ ਦੀ, ਉਸ ਸ਼ਕਤੀ ਦੀ, ਉਸ ਵਕਤ ਫਿਰ ਤੁਹਾਨੂੰ ਮੋਕਸ਼ ਦਾ ਦੁਆਰ, ਮਤਲਬ ਫਿਰ ਤੁਹਾਡੇ ਅੰਦਰ ਤ੍ਰਿਪਤੀਆਂ ਆਉਣੀਆਂ ਸ਼ੁਰੂ ਹੁੰਦੀਆਂ। ਫਿਰ ਇਹ ਤੁਹਾਨੂੰ ਸਭ ਸਾਇੰਸ ਜਿਹੜੀਆਂ ਹੈਗੀਆਂ ਕੁਦਰਤ ਦੀਆਂ, ਨੇਚਰ ਦੀਆਂ, ਇਹ ਤੁਹਾਨੂੰ ਸਮਝ ਆਉਣੀਆਂ ਸ਼ੁਰੂ ਹੁੰਦੀਆਂ। ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਚੇਂਜ ਆਉਂਦੀ ਹੈ। ਫਿਰ ਤੁਹਾਨੂੰ ਪਤਾ ਲੱਗਦਾ ਅਸਲ 'ਚ ਜੋਤਿਸ਼ ਕੀ ਹੈਗਾ। ਜੋਤਿਸ਼ ਇੱਕ ਇੱਕ ਇਸ ਤਰ੍ਹਾਂ ਮੰਨ ਲਓ ਇੱਕ ਜੀ ਪੀ ਐਸ ਸਿਸਟਮ ਹੈ, ਇੱਕ ਵੈਦਰ ਫੋਰਕਾਸਟ ਹੈ, ਜਿਹੜੀ ਤੁਹਾਨੂੰ ਕੱਲ੍ਹ ਜਿਹੜੇ ਬਾਰਿਸ਼ ਪੈਣੀ ਤੇ ਅੱਜ ਪਤਾ ਲੱਗ ਜਾਂਦਾ ਹੈ। ਜਿਹੜਾ ਸਮਝਦਾਰ ਬੰਦਾ ਫੋਰਕਾਸਟ ਜਿਹੜਾ ਜਾਣਦਾ ਹੈ, ਇਸ ਨੇ ਦੇਖੀ ਹੈ, ਉਹ ਬਾਹਰ ਨਿਕਲਣਾ ਤੇ ਉਹ ਛਤਰੀ ਲੈ ਕੇ ਜਾਂਦਾ ਹੈ। ਜਿਹੜਾ ਮੇਰੇ ਵਰਗਾ ਹੈ, ਜ਼ਿਆਦਾ ਪੜ੍ਹਿਆ ਲਿਖਿਆ ਸਮਾਰਟ ਹੈ, ਜਿਹੜਾ ਕਹਿੰਦਾ ਮੈਂ ਨਹੀਂ ਮੰਨਦਾ ਫੋਰਕਾਸਟ ਨੂੰ, ਉਹ ਜਾਂਦਾ ਆ ਬਾਹਰ, ਕੱਪੜੇ ਉਹਦੇ ਭਿੱਜਦੇ ਆ ਮੀਂਹ ਦੇ ਵਿੱਚ, ਬਿਮਾਰ ਹੋ ਕੇ ਘਰ ਆ ਕੇ ਜਦੋਂ ਡਿੱਗਦਾ ਆ ਤੇ ਫਿਰ ਕਹਿੰਦੇ ਇਹਦੇ ਤਾਰੇ ਖਰਾਬ ਚੱਲਦੇ ਆ, ਮੁੰਡਾ ਤਾਂ ਸਿਹਤ ਵਾਲਾ ਸੀ, ਬਸ ਬਿਮਾਰ ਹੀ ਹੁੰਦਾ ਰਹਿੰਦਾ ਆ। ਅਸਲ ਦੇ ਵਿੱਚ ਇੱਕ ਸਾਇੰਸ ਹੈ, ਸਾਇੰਸ ਦਾ ਸਾਇੰਸ ਦੇ ਤਰ੍ਹਾਂ ਫਾਇਦਾ ਲਓ। ਉਹ ਜਿਹੜੀ ਇਹੀ ਰਿਲੇਸ਼ਨ ਹੈ ਸਪਿਰਚੁਅਲਿਟੀ ਐਂਡ ਐਸਟ੍ਰੋਲੋਜੀ ਦਾ, ਕਰਮ ਵਿੱਦਿਆ ਦਾ।